ਅੰਮ੍ਰਿਤਸਰ ਮਕਬੂਲਪੁਰਾ ਮਹਿਤਾ ਰੋਡ ਗਲੀ ਨੰਬਰ ਇੱਕ ਵਿਖੇ ਪੀਰ ਬਾਬਾ ਲੱਖ ਦਾਤਾ ਨਿਗਾਹੇ ਵਾਲੇ ਜੀ ਦੀ ਇਕੱਤੀ ਮਹਿੰਦੀ ਡੋਰੀ ਦੀ ਰਸਮ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਸ਼ਰਧਾਲੂਆਂ ਦੀ ਵੱਡੀ ਗਿਣਤੀ ਨੇ ਹਾਜ਼ਰੀ ਭਰੀ ਅਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਮੁੱਖ ਸੇਵਾਦਾਰ ਸੁਖਦੇਵ ਸਿੰਘ, ਕਾਕਾ ਸਿੰਘ, ਜੋਬਨ, ਗੋਲਡੀ ਪ੍ਰਧਾਨ, ਰੇਸ਼ਮ ਸਿੰਘ ਫੌਜੀ, ਗੁਰਪ੍ਰੀਤ ਗੋਪੀ, ਰਾਜੂ, ਜੋਬਨ ਸਿੰਘ, ਹਰਪ੍ਰੀਤ ਸਿੰਘ ਹੈਪੀ, ਜਸਪਾਲ ਸਿੰਘ, ਪੱਪੂ ਭਗਤ ਚੰਡੂ, ਬਲਵਿੰਦਰ ਸਿੰਘ ਬੱਬੂ, ਅੰਮ੍ਰਿਤਪਾਲ ਸਿੰਘ, ਰਾਹੁਲ, ਆਕਾਸ਼, ਅਮਨਦੀਪ ਸਿੰਘ, ਜਤਿੰਦਰ ਸਿੰਘ ਲਾਲਾ, ਕੁੱਲਾ ਸਿੰਘ, ਰੋਬਿਨ, ਲਵਪ੍ਰੀਤ ਸਿੰਘ, ਰੇਸ਼ਮ ਸਿੰਘ ਮੰਗੂ ਅਤੇ ਬੂਟਾ ਭਗਤ ਸ਼ਾਮਲ ਸਨ। ਇਸ ਮੌਕੇ ਸ਼ਰਧਾਲੂਆਂ ਲਈ ਲੰਗਰ ਦਾ ਖਾਸ ਪ੍ਰਬੰਧ ਸੀ, ਜਿਸ ਦਾ ਸੰਗਤ ਨੇ ਆਨੰਦ ਮਾਣਿਆ।
ਸਵਤੀ ਜ਼ੁਬਾਂ ਮੇ ਤਲੀਮ, ਮੇਰੇ ਸਿਰ ਪਰ ਪੰਜਾ ਪੀਰ ਦਾ, ਮੇਰਾ ਸਾਬਤ ਰੱਖ ਯਕੀਨ। ਹਾਂ ਗੁਨਾਹਗਾਰ ਤੂੰ ਬਖਸ਼ਣ ਹਾਰ, ਆਲਮ ਤੇ ਗੌਰ ਕਰ, ਫਤਿਹ ਕਰ ਹਰ ਮੈਦਾਨ। ਅੱਵਲ ਬਿਸਮਿੱਲਾ ਪੜ੍ਹੀ ਸੀ ਆਪ ਖੁਦਾ, ਬਿਸਮਿੱਲਾ ਤੇ ਪੜ੍ਹਿਆ ਮੈਨੂੰ ਦਿਸੇ ਨੂਰ ਹਜ਼ੂਰ। ਬਿਸਮਿੱਲਾ ਪੜ੍ਹੀ ਸੀ ਹਜ਼ਰਤ ਪਾਕ ਰਸੂਲ, ਜੇ ਕੋਈ ਬੰਦਾ ਰੱਬ ਦਾ ਬੈਠ ਕੇ ਬਿਸਮਿੱਲਾ ਪੜ੍ਹੇ, ਸਫਾ ਬਿਸਰੇ ਗੁਨਾਹ ਉਸਦੇ ਹੋਣਗੇ ਸਭ ਰਫਾ। ਤਾਲਬ ਤੋਂ ਹਾਂ ਫਕੀਰ ਕੇ, ਮੁਰੀਦ ਦਸਤਗੀਰ ਕੇ, ਜ਼ੁਬਾਂ ਫਕਰੋਂ ਕੋ ਰਫਾ। ਲਾ ਇਲਾਹਾ ਇল্লাল্ਲਾਹ। ਕਾਮ ਅਮੀਰੋਂ ਕੇ ਤਾਲਬ ਅੱਲਾਹ ਕੇ, ਫਕੀਰ ਅਲੀ ਤੇ ਨਬੀ ਦੇ, ਸਿਸਰਾਏ ਖਾਨਦਾਨੇ ਕੁਲਫੇ ਕਰੋ ਪਾਇਆ। ਹਜ਼ਰਤ ਪੀਰ ਬਾਬਾ ਬਿਰਧੀ ਚੰਦ ਜੀ ਰਹਿਮਤੁੱਲਾਹ ਅਲੈਹ, ਹਜ਼ਰਤ ਪੀਰ ਬਾਬਾ ਯਕੀਨ ਸ਼ਾਹ ਜੀ ਰਹਿਮਤੁੱਲਾਹ ਅਲੈਹ, ਹਜ਼ਰਤ ਪੀਰ ਬਲਾ ਅਲੈਹ, ਹਜ਼ਰਤ ਪੀਰ ਬਾਬਾ ਅਮੀਰ ਸ਼ਾਹ ਜੀ ਰਹਿਮਤੁੱਲਾਹ ਅਲੈਹ। ਸਰਕਾਰ ਮਕਬੂਲਪੁਰਾ ਇੱਕ ਨੰਬਰ ਗਲੀ ਦੇ ਵਿੱਚ ਲੱਖ ਦਾਤੇ ਪੀਰ ਜੀ ਦਾ ਉਰਸ ਮਨਾਇਆ ਜਾ ਰਿਹਾ ਹੈ। ਐ ਮੇਰੇ ਅੱਲਾਹ, ਇਸ ਉਰਸ ਦੇ ਵਿੱਚ ਆਪ ਜੀ ਦੇ ਸੇਵਾਦਾਰਾਂ ਨੇ, ਆਪ ਜੀ ਦੇ ਖਿਦਮਤਗਾਰਾਂ ਨੇ, ਇਸ ਇਲਾਕੇ ਦੇ ਨੌਜਵਾਨ ਬੱਚਿਆਂ ਨੇ, ਬੀਬੀਆਂ ਭੈਣਾਂ ਭਰਾਵਾਂ ਨੇ ਜੋ ਉਹਨਾਂ ਵੀ ਇਸ ਉਰਸ ਦੇ ਵਿੱਚ ਦਾਨ ਦਕਸ਼ਨਾ ਦਿੱਤੀ ਹੈ, ਉਹਨਾਂ ਦੀ ਮਨਜ਼ੂਰ ਕਰਨੀ, ਉਹਨਾਂ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਣੀ। ਜਿਨ੍ਹਾਂ ਨੂੰ ਪੁੱਤਰਾਂ ਦੀ ਲੋੜ ਉਹਨਾਂ ਨੂੰ ਪੁੱਤਰ ਦੇ ਦਿਓ, ਜਿਨ੍ਹਾਂ ਨੂੰ ਘਰ ਦੀ ਲੋੜ ਉਹਨਾਂ ਨੂੰ ਘਰ ਦੇ ਦਿਓ, ਜਿਨ੍ਹਾਂ ਨੂੰ ਕਾਰੋਬਾਰ ਦੀ ਜ਼ਰੂਰਤ ਉਹਨਾਂ ਨੂੰ ਕਾਰੋਬਾਰ ਬਖਸ਼ ਦਿਓ, ਜਿਨ੍ਹਾਂ ਨੂੰ ਧੀਆਂ ਦੀ ਲੋੜ ਉਹਨਾਂ ਨੂੰ ਧੀਆਂ ਦੇ ਦਿਓ। ਐ ਮੇਰੀ ਸਰਕਾਰ ਪੀਰ ਲੱਖ ਦਾਤਾ ਜੀ, ਆਪ ਜੀ ਦੀ ਹਜ਼ੂਰੀ ਵਿੱਚ ਜਿੰਨੀ ਵੀ ਸੰਗਤ ਆਈ ਆ, ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਦਿਓ। ਐ ਮੇਰੇ ਲੱਖ ਦਾਤਾ ਪੀਰ ਜੀ, ਆਪ ਜੀ ਦੇ ਰਾਜੂ ਸੇਵਾਦਾਰ।
ਨਾਰਾ ਲੱਖ ਦਾਤੇ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮਿਨ ਸ਼ੈਤਾਨ ਰਜੀਮ, ਬਿਸਮਿਲ੍ਲਾ ਰਹਿਮਾਨ ਰਹੀਮ। ਅਸੀਂ ਬਾਬਾ ਹੀਰੋ ਸ਼ਾਹ ਜੀ ਨੌਸ਼ਾਹੀ ਕਾਦਰੀ ਪਰਵਾਨੇ ਦਰਬਾਰ ਪਿੰਡ ਫਤਾਹਪੁਰ ਸ਼ਰੀਫ ਦੇ ਵਿੱਚੋਂ ਇੱਥੇ ਮਕਬੂਲਪੁਰਾ ਇੱਕ ਨੰਬਰ ਗਲੀ ਦੇ ਵਿੱਚ ਲੱਖ ਦਾਤਾ ਪੀਰ ਜੀ ਦੇ ਦਰਬਾਰ ਦਾ ਉਰਸ ਮਨਾਇਆ ਜਾ ਰਿਹਾ ਹੈ। ਇਸ ਉਰਸ ਦੇ ਵਿੱਚ ਮਹਿੰਦੀ ਡੋਰੀ ਦੀਆਂ ਰਸਮਾਂ ਕੀਤੀਆਂ ਗਈਆਂ ਨੇ। ਇਸ ਮਹਿੰਦੀ ਡੋਰੀ ਰਸਮਾਂ ਦੇ ਵਿੱਚ ਸਾਨੂੰ ਇਹਨਾਂ ਬੱਚਿਆਂ ਨੇ ਬੁਲਾਇਆ ਸੀ ਔਰ ਇਸ ਵਕਤ ਇਸ ਦਰਬਾਰ ਦੀ ਕਮੇਟੀ ਦੇ ਜਿੰਨੇ ਵੀ ਮੈਂਬਰ ਹਨ, ਸੰਗਤਾਂ ਸਨ, ਸਾਰੀਆਂ ਹਾਜ਼ਰ ਹੋਈਆਂ ਨੇ ਤੇ ਕੱਲ ਬੜੀ ਸ਼ੌਕਤ ਤੇ ਸ਼ਾਨ ਦੇ ਨਾਲ ਪੀਰ ਲੱਖ ਦਾਤੇ ਪੀਰ ਜੀ ਦਾ ਉਰਸ ਮਨਾਇਆ ਜਾ ਰਿਹਾ ਹੈ। ਲੰਗਰ ਭੰਡਾਰੇ ਖੁੱਲੇ ਵਰਤਾਏ ਜਾਣਗੇ ਔਰ ਮਹਿਫਲਾਂ ਦਾ ਆਗਾਜ਼ ਕੀਤਾ ਜਾਏਗਾ। ਮਹਿਫਲ ਤੇ ਕਵਾਲੀ ਕਰਨ ਵਾਸਤੇ ਐਸ ਕੇ ਸੌਂਤਾ ਇਸ ਮਹਿਫਲ ਦਾ ਆਗਾਜ਼ ਕਰਨ ਵਾਸਤੇ ਆਉਣਗੇ। ਆਮੀਨ, ਆਮੀਨ।
ਜੈਕਾਰਾ ਪੀਰ ਬਾਬਾ ਲੱਖ ਦਾਤਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆਈਆਂ ਹੋਈਆਂ ਸਾਧ ਸੰਗਤਾਂ ਨੂੰ ਮੈਂ ਇਹੋ ਹੀ ਨਿਵੇਦਨ ਕਰਾਂਗਾ ਕਿ ਮਕਬੂਲਪੁਰੇ ਇੱਕ ਨੰਬਰ ਗਲੀ ਦੇ ਵਿੱਚ ਬੜੀ ਧੂਮ-ਧਾਮ ਨਾਲ ਸੱਚੀ ਸਰਕਾਰ ਜੀ ਦਾ ਮੇਲਾ ਮਨਾਇਆ ਜਾ ਰਿਹਾ ਹੈ ਤੇ ਸਾਰੇ ਭੈਣ ਭਰਾ ਅੱਜ ਬੜੀਆਂ ਖੁਸ਼ੀਆਂ ਨਾਲ ਮੇਲਾ ਮਾਣਨ ਵਾਸਤੇ ਆਏ ਨੇ। ਅੱਜ ਪੀਰ ਬਾਬਾ ਜੀ ਦੀ ਰਸਮ ਮਹਿੰਦੀ ਮਨਾਈ ਗਈ ਆ ਤੇ ਕੱਲ ਉਹਨਾਂ ਦਾ ਦਸ ਤਰੀਕ ਨੂੰ ਉਰਸ ਮਨਾਇਆ ਜਾਏਗਾ ਅਤੇ ਲੰਗਰ ਲਗਾਏ ਜਾਣਗੇ। ਮੈਂ ਇਸ ਇਲਾਕੇ ਦੇ ਵਿੱਚ ਕੌਂਸਲਰ ਦੇ ਇਲੈਕਸ਼ਨ ਲੜੇ ਨੇ ਕਾਂਗਰਸ ਕਮੇਟੀ ਵੱਲੋਂ ਤੇ ਮੈਨੂੰ ਇਹ ਖੁਸ਼ੀ ਆ ਕਿ ਮੈਨੂੰ ਮੇਰੇ ਭਰਾਵਾਂ ਨੇ ਬੁਲਾ ਕੇ ਮੇਰਾ ਬੜਾ ਉਤਸ਼ਾਹ ਵਧਾਇਆ। ਮੈਂ ਹੱਥ ਜੋੜ ਕੇ ਬੇਨਤੀ ਇਹ ਕਰਾਂਗਾ ਕਿ ਇਹ ਮੇਲੇ ਵਿੱਚ ਆ ਕੇ ਆਪਣਾ ਭੈਣ ਭਰਾ ਸਾਰੇ ਆਪਣਾ ਯੋਗਦਾਨ ਦਿਆ ਕਰਨ, ਖੁਸ਼ੀ ਨਾਲ ਮੇਲਾ ਮਨਾਇਆ ਕਰਨ। ਜੈ ਬਾਬੇ ਪੀਰ ਦੀ।
ਲੱਖ ਦਾ ਤੇ ਪੀਰ ਦਾ ਸੱਚੇ ਦਰਬਾਰ ਕੀ ਜੈ। ਸਾਰੀਆਂ ਸੰਗਤਾਂ ਨੂੰ ਮੇਲੇ ਦੀ ਲੱਖ ਲੱਖ ਵਧਾਈ ਹੋਵੇ। ਬਹੁਤ ਹੀ ਸਾਰੇ ਹੀ ਸ਼ਰਧਾ ਦੇ ਨਾਲ ਆਪਣੇ ਇਲਾਕਾ ਵਾਸੀ ਭੈਣ ਭਰਾ ਸਾਰੇ ਹੀ ਸਹਿਯੋਗ ਦਿੰਦੇ ਆ। ਹਰ ਸਾਲ ਬਾਬਾ ਜੀ ਦਾ ਭੰਡਾਰਾ ਮਨਾਉਂਦੇ ਆ। ਹਰ ਸਾਲ ਇਕੱਤੀਆਂ ਭੰਡਾਰਾ ਆ। ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਹੀ ਭੈਣ ਭਰਾ ਸਹਿਯੋਗ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।